ਖੁੰਡੇ ਦੀ ਰਾਜਨੀਤੀ ਜਿਹੜੀ ਹੁਣ ਸ਼ੁਰੂ ਹੋ ਗਈ ਹੈ 27 ਤੋਂ ਪਹਿਲਾਂ, ਪਰ ਜਿਹਨੇ ਵੀ ਖੁੰਡੇ ਦੀ ਰਾਜਨੀਤੀ ਕੀਤੀ ਹੈ ਉਹ ਹਾਲੇ ਤੱਕ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਨਹੀਂ ਜਿੱਤਿਆ। ਭਾਵੇਂ 2012 ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ, ਖੁੰਡਾ ਖੜਕਾਇਆ ਸੀ ਜਿਸ ਤਰ੍ਹਾਂ ਨਾ ਸਟੇਜ ਦੇ ਉੱਤੋਂ, ਉਹ ਵੀ 2012 ਦੇ ਵਿੱਚ ਚੋਣ ਹਾਰ ਗਏ ਸੀ, ਅਕਾਲੀ ਦਲ ਦੀ ਸਰਕਾਰ ਬਣੀ ਸੀ। 2024 ਦੀਆਂ ਲੋਕ ਸਭਾ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਖੁੰਡੇ ਦੀ ਵਰਤੋਂ ਕੀਤੀ ਗਈ ਸੀ, ਤਾਂ ਸੁਖਬੀਰ ਸਿੰਘ ਬਾਦਲ ਵੀ 2024 ਦੀਆਂ ਚੋਣਾਂ ਬੁਰੀ ਤਰ੍ਹਾਂ ਹਾਰੇ ਸੀ। ਸਿਰਫ ਇੱਕ ਸੀਟ ਹੈ ਜਿਹੜੀ ਬਠਿੰਡੇ ਦੀ ਲੋਕ ਸਭਾ ਸੀਟ, ਬੀਬੀ ਹਰਸਿਮਰਤ ਕੌਰ ਬਾਦਲ, ਉਹ ਜਿੱਤੇ ਸੀ। ਬਾਕੀ ਸੀਟਾਂ ਦੇ ਉੱਤੇ ਤਕਰੀਬਨ ਜ਼ਮਾਨਤਾਂ ਜ਼ਬਤ ਹੋਈਆਂ ਸੀ, ਜਿਸ ਤੋਂ ਬਾਅਦ ਪਾਰਟੀ ਦੇ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਸੀ ਜੋ ਅੱਜ ਤੱਕ ਜਾਰੀ ਹੈ। ਤੇ ਇਸੇ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਖੁੰਡਾ ਦੋ ਕਾਂਗਰਸੀਆਂ ਨੂੰ ਭੇਟ ਕੀਤਾ ਗਿਆ ਕਿ ਤੁਸੀਂ ਇਕੱਠੇ ਕਰੋ, ਹੁਣ ਉਹਨਾਂ ਦੇ ਲਈ ਸਵਾਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਵਰਤੋਂ ਕੀਤੀ ਸੀ ਕਿ ਉਹ ਚੋਣ ਨਹੀਂ ਜਿੱਤੇ, ਕਿਤੇ 2027 ਕੀ ਹੁਣ ਕਾਂਗਰਸ ਜਿੱਤੇਗੀ ਖੁੰਡੇ ਦੇ ਜ਼ੋਰ ਦੇ ਉੱਤੇ?
ਪੰਜਾਬ ਦੇ ਅੰਦਰ ਪਹਿਲਾਂ ਵੀ ਕਦੇ ਖੁੰਡੇ ਦੀ ਰਾਜਨੀਤੀ ਹੋਈ ਹੈ ਔਰ ਖੁੰਡੇ ਦੀ ਰਾਜਨੀਤੀ ਦਾ ਰਿਜ਼ਲਟ ਕੀ ਨਿਕਲਿਆ? ਜੀ ਵੱਲੋਪੁਰ ਸਾਹਿਬ।
ਜੀ ਤੁਸੀਂ ਸਾਹਿਬ, ਵੈਸੇ ਤਾਂ ਖੁੰਡੇ ਦਾ ਜੇਕਰ ਦੇਖਿਆ ਜਾਵੇ ਤਾਂ ਸੰਬੰਧ ਪੰਜਾਬ ਦੇ ਨਾਲ ਪੁਰਾਣੇ ਸਮਿਆਂ ਤੋਂ ਚੱਲਿਆ ਆ ਰਿਹਾ, ਕਿਉਂਕਿ ਜਿਹੜੇ ਪੁਰਾਣੇ ਆਪਣੇ ਪੰਜਾਬ ਦੇ ਬਜ਼ੁਰਗ ਨੇ ਉਹ ਹੱਥਾਂ ਦਾ ਉਹਨਾਂ ਦਾ ਸ਼ਿੰਗਾਰ ਹੈ ਜਿਹੜਾ ਇਹ ਖੁੰਡਾ ਹੈ। ਕਿਉਂਕਿ ਜਿਸ ਤਰ੍ਹਾਂ ਆਪਾਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ ਵੇਖਦੇ ਹਾਂ, ਉਹਨੂੰ ਖੁੰਡੇ ਵਾਲੇ ਬਾਪੂ ਨਾਲ ਵੀ ਜਾਣਿਆ ਜਾਂਦਾ ਹੈ। ਉਹ ਹਮੇਸ਼ਾ ਹੀ ਭਾਵੇਂ ਦਿੱਲੀ ਕਿਸਾਨ ਅੰਦੋਲਨ ਸੀ ਜਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਲਗਾਤਾਰ ਉਹ ਆਪਣੇ ਹੱਥ 'ਚ ਖੁੰਡਾ ਰੱਖਦੇ ਨੇ। ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਬਹੁਤ ਥਾਵਾਂ ਦੇ ਜਿਹੜੇ ਬਜ਼ੁਰਗ ਨੇ ਉਹ ਖੁੰਡੇ ਦੀ ਵਰਤੋਂ ਕਰਦੇ ਨੇ, ਖੁੰਡੇ ਦੇ ਸਹਾਰੇ ਤੁਰਦੇ ਨੇ। ਪਰ ਪਿਛਲੇ ਜੇਕਰ ਦੇਖਿਆ ਜਾਵੇ ਤਾਂ ਇੱਕ ਦਹਾਕੇ ਤੋਂ ਵੱਧ ਹੋ ਚੁੱਕੀ ਆ ਤਕਰੀਬਨ, ਉਦੋਂ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਖੁੰਡੇ ਦਾ ਗੂੜ੍ਹਾ ਸੰਬੰਧ ਜਿਹੜਾ ਸੀ, ਹੁਣ ਪੰਜਾਬ ਦੇ ਚਰਚਿਤ ਨਿਸ਼ਾਨ ਜਿਹੜਾ ਖੁੰਡਾ ਹੁਣ ਸਿਆਸਤ ਰਾਹੀਂ ਮੁੜ ਤੋਂ ਚਰਚਾ ਦੇ ਵਿੱਚ ਆ ਗਿਆ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਪੰਜਾਬ ਦੇ ਜਿਹੜੇ ਬਜ਼ੁਰਗ ਸੀ ਉਹ ਖੁੰਡੇ ਰੱਖਦੇ ਸੀ, ਪਰ ਹੁਣ ਇਹ ਸ਼ਿੰਗਾਰ ਹੈ ਜਿਹੜਾ ਹੁਣ ਲੀਡਰਾਂ ਦੇ ਹੱਥਾਂ ਦਾ ਵੀ ਬਣਦਾ ਜਾ ਰਿਹਾ। ਤੁਹਾਨੂੰ ਸ਼ਾਇਦ ਥੂਈ ਸਾਹਿਬ ਚੇਤੇ ਹੋਵੇ ਕਿ 12 ਸਾਲ ਬਾਅਦ ਪਹਿਲਾਂ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਦਾਖਲ ਹੋਇਆ ਸੀ, ਜਦੋਂ ਮਾਲਵੇ ਦੇ ਇੱਕ ਅਹਿਮ ਜਿਹੜਾ ਵਿਧਾਨ ਸਭਾ ਹਲਕਾ ਸੀ ਬਾਘਾ ਪੁਰਾਣਾ, ਅਤੇ ਉਹਦੇ ਵਿੱਚ ਉੱਤੇ ਨਾ ਕਾਂਗਰਸ ਦੀ ਰੈਲੀ ਹੋਈ ਸੀ, ਜਨਤਕ ਰੈਲੀ। ਉੱਥੇ ਜਿਹੜੇ ਉੱਥੋਂ ਦੇ ਸਾਬਕਾ ਮੰਤਰੀ ਸੀ ਦਰਸ਼ਨ ਸਿੰਘ ਬਰਾੜ ਤੇ ਸੁਪੁੱਤਰ ਕਮਲਜੀਤ ਬਰਾੜ, ਉਹਨਾਂ ਦੇ ਵੱਲੋਂ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਖੁੰਡਾ ਭੇਟ ਕੀਤਾ ਗਿਆ ਸੀ। ਥੂਈ ਸਾਹਿਬ, ਇੱਥੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਸਿਆਸਤ ਦਾ ਉਦੋਂ ਹਿੱਸਾ ਬਣਾਇਆ ਸੀ ਖੁੰਡੇ ਨੂੰ, ਪਰ ਉਸ ਤੋਂ ਬਾਅਦ ਇਹ ਖੁੰਡਾ ਸੁਖਬੀਰ ਬਾਦਲ ਦੇ ਹੱਥ ਲੱਗ ਪਿਆ। ਸੁਖਬੀਰ ਬਾਦਲ ਨੇ 2024 ਦੀਆਂ ਲੋਕ ਸਭਾ ਦੇ ਵਿੱਚ ਜਦੋਂ ਰੋਡ ਸ਼ੋਅ ਕਹਿ ਲਈ ਜਾਂ ਪੰਜਾਬ ਬਚਾਓ ਰੈਲੀ ਕਰਦੇ ਸੀ ਨਾ, ਉਹ ਹਾਂ ਪੰਜਾਬ ਬਚਾਓ ਰੈਲੀ ਕਰਦੇ ਸੀ, ਤਾਂ ਉਹਨਾਂ ਦੇ ਹੱਥ ਦੇ ਵਿੱਚ ਖੁੰਡਾ ਸੀ। ਇੱਕ ਵਾਰ ਮੁੱਖ ਮੰਤਰੀ bhagwant mann ਉਹਨਾਂ ਦੇ ਨਜ਼ਦੀਕ ਲੰਘ ਰਹੇ ਸੀ ਤਾਂ ਉਹ ਖੁੰਡਾ ਲੈ ਕੇ ਖੜ ਗਏ ਸੀ ਕਿ ਇਹਦੇ ਨਾਲ ਸੈੱਟ ਕਰੋ। ਉਸ ਤੋਂ ਬਾਅਦ ਇਹ ਖੁੰਡਾ ਚਰਚਾ ਦੇ ਵਿੱਚ ਆਇਆ। ਪਰ ਹੁਣ ਬੀਤੇ ਦਿਨੀ ਜਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਸੰਵਿਧਾਨ ਬਚਾਓ ਰੈਲੀ, ਉਸੇ ਹੀ ਤਹਿਤ ਉਹਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਜਿਹੜਾ ਹਲਕਾ ਹੈ ਉੱਥੇ ਰੈਲੀ ਕੀਤੀ ਗਈ ਹੈ ਵੱਡੇ ਪੱਧਰ ਦੇ ਉੱਤੇ। ਉੱਥੇ ਜਦੋਂ ਸਟੇਜ ਦੇ ਉੱਤੇ ਵੱਖੋ ਵੱਖ ਜਿਹੜੇ ਲੀਡਰ ਸੀ, ਲੀਡਰਸ਼ਿਪ ਸੀ, ਉਹ ਸੰਬੋਧਨ ਕਰ ਰਹੀ ਸੀ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਬੈਠੇ ਸੀ ਸਟੇਜ ਦੇ ਉੱਤੇ, ਪ੍ਰਤਾਪ ਸਿੰਘ ਬਾਜਵਾ ਸੀ ਤੇ ਰਾਜਾ ਵੜਿੰਗ ਸੀ। ਹੁਣ ਕੁਝ ਲੀਡਰਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜਿਹੜੇ ਇਹ ਤਿੰਨ ਲੀਡਰ ਨੇ ਅੱਜ ਸਟੇਜ ਦੇ ਉੱਤੇ ਇਕੱਠੇ ਬੈਠੇ, ਤੁਸੀਂ ਇਕੱਠੇ ਰਹੇ ਹੋ, 2027 ਦੇ ਵਿੱਚ ਆਪਾਂ ਸਰਕਾਰ ਪੱਕੀ ਬਣਾ ਲਿਆਂਗੇ। ਕਿਤੇ ਨਾ ਕਿਤੇ ਧੜੇਬੰਦੀ ਜਿਹੜੀ ਹੈ ਕਾਂਗਰਸ ਦੇ ਵਿੱਚੋਂ ਲਗਾਤਾਰ ਸਿਖਰ ਤੇ ਜਾਰੀ ਹੈ, ਜੋ ਕਿ ਜਿਹੜੀ ਕਾਂਗਰਸ ਹਾਈ ਕਮਾਂਡ ਹੈ ਉਹਦੇ ਗਲੇ ਦੀ ਹੱਡੀ ਵੀ ਬਣ ਰਹੀ ਹੈ। ਉਸੇ ਦੇ ਮੱਦੇਨਜ਼ਰ ਜਿਹੜੀ ਵਰਕਰਾਂ ਦੀ ਆਵਾਜ਼ ਹੈ ਨਾ ਤੁਸੀਂ ਸਾਹਿਬ, ਉਹ ਇਹੀ ਹੈ ਕਿ ਕਾਂਗਰਸ ਲੀਡਰਸ਼ਿਪ ਇਕਜੁੱਟ ਹੋਵੇ। ਉਸੇ ਨੂੰ ਲੈ ਕੇ ਜਿਸ ਤਰ੍ਹਾਂ ਉੱਥੇ ਕੁਲਵੀਰ ਜੀਰਾ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਇਕਜੁੱਟ ਹੋਵੇ ਹਨਾ ਲੀਡਰਸ਼ਿਪ, ਤੇ ਨਾਲ ਹੀ ਉੱਥੇ ਬਰਿੰਦਰਮੀਤ ਸਿੰਘ ਪਾੜਾ ਜਿਹੜੇ ਸਾਬਕਾ MLA ਨੇ ਨਾ ਕਾਂਗਰਸ ਦੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਲੋਕਾਂ ਨੂੰ ਤੁਸੀਂ ਫਿਕਰ ਨਾ ਕਰੋ ਵੀ ਨਾ ਬਈ ਅਸੀਂ ਕਾਂਗਰਸ ਜਿਹੜੀ ਲੀਡਰਸ਼ਿਪ ਹੈ ਵੀ ਦੋ ਫਾੜ ਹੈ ਕਹਿ ਲਈ ਜਾਂ ਫਿਰ ਇਕੱਠੀ ਨਹੀਂ ਹੋਈ ਹੈ, ਇਹ ਅਸੀਂ ਕਰ ਲਾਂਗੇ, ਜੇ ਨਾ ਹੋਈ ਤਾਂ ਅਸੀਂ ਖੁੰਡੇ ਦੇ ਨਾਲ ਵੀ, ਡਾਂਗ ਦੇ ਨਾਲ ਵੀ ਉਹਨਾਂ ਨੂੰ ਇਕੱਠਾ ਕਰ ਲਾਂਗੇ, ਤੁਸੀਂ ਬਸ 27 ਦੇ ਵੱਲ ਧਿਆਨ ਕਰੋ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਸੰਬੋਧਨ ਕਰਦੇ ਨੇ ਤਾਂ ਸਾਹਮਣੇ ਇੱਕ ਖੁੰਡੇ ਵਾਲਾ ਬਾਪੂ ਬੈਠਿਆ ਹੁੰਦਾ ਹੈ, ਤਾਂ ਉਹਨਾਂ ਤੋਂ ਖੁੰਡਾ ਲੈ ਕੇ ਉਹ ਜਿਹੜੇ ਬਰਿੰਦਰਮੀਤ ਸਿੰਘ ਪਾੜਾ ਨੇ MLA ਸਾਬਕਾ, ਤੇ ਦੂਜੇ ਪਾਸੇ ਜਿਹੜੇ ਉੱਥੇ ਆਪਣਾ ਬੈਠੇ ਨੇ ਜਿਹੜੇ ਬਰਿੰਦਰਮੀਤ ਸਿੰਘ ਪਾੜਾ ਤਾਂ ਹੁਣ ਵੀ MLA ਨੇ, ਜਿਹੜੇ ਕੁਲਬੀਰ ਸਿੰਘ ਜੀਰਾ ਨੇ ਪਹਿਲਾਂ MLA ਰਹੇ ਨੇ, ਉਹਨਾਂ ਨੂੰ ਖੁੰਡਾ ਭੇਟ ਕਰ ਦਿੰਦੇ ਨੇ, ਲੈ ਭਾਈ ਤੁਸੀਂ ਹੁਣ 27 ਦੀ ਕਮਾਨ ਸਾਂਭੋ, ਤੁਸੀਂ ਇਕੱਠੇ ਕਰੋ ਡਾਂਗ ਦੇ ਨਾਲ। ਕਿਤੇ ਨਾ ਕਿਤੇ ਉਹ ਉਹਨਾਂ ਤੰਜ ਵੀ ਕੱਸਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਬਿਆਨ ਦੇ ਨਾਰਾਜ਼ਗੀ ਵੀ ਹੁੰਦੀ ਹੈ ਕਿ ਤੁਸੀਂ ਬਜ਼ੁਰਗਾਂ ਨੂੰ ਸਾਡੇ ਪ੍ਰਤੀ ਇਹੋ ਜਿਹੇ ਸ਼ਬਦ ਬੋਲੇ ਨੇ ਨਾ ਕਿਤੇ ਨਾ ਕਿਤੇ। ਹੁਣ ਤੁਸੀਂ ਸਭ ਗੱਲ ਇੱਥੇ ਸਮਝ ਆਉਂਦੀ ਹੈ ਕਿ ਜੇਕਰ ਦੇਖਿਆ ਜਾਵੇ ਖੁੰਡੇ ਦੀ ਰਾਜਨੀਤੀ ਜਿਹੜੀ ਹੁਣ ਸ਼ੁਰੂ ਹੋ ਗਈ ਹੈ 27 ਤੋਂ ਪਹਿਲਾਂ, ਪਰ ਜਿਹਨੇ ਵੀ ਖੁੰਡੇ ਦੀ ਰਾਜਨੀਤੀ ਕੀਤੀ ਹੈ ਉਹ ਹਾਲੇ ਤੱਕ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਨਹੀਂ ਜਿੱਤਿਆ। ਭਾਵੇਂ 2012 ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ, ਖੁੰਡਾ ਖੜਕਾਇਆ ਸੀ ਜਿਸ ਤਰ੍ਹਾਂ ਨਾ ਸਟੇਜ ਦੇ ਉੱਤੋਂ, ਉਹ ਵੀ 2012 ਦੇ ਵਿੱਚ ਚੋਣ ਹਾਰ ਗਏ ਸੀ, ਅਕਾਲੀ ਦਲ ਦੀ ਸਰਕਾਰ ਬਣੀ ਸੀ। 2024 ਦੀਆਂ ਲੋਕ ਸਭਾ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਖੁੰਡੇ ਦੀ ਵਰਤੋਂ ਕੀਤੀ ਗਈ ਸੀ, ਤਾਂ ਸੁਖਬੀਰ ਸਿੰਘ ਬਾਦਲ ਵੀ 2024 ਦੀਆਂ ਚੋਣਾਂ ਬੁਰੀ ਤਰ੍ਹਾਂ ਹਾਰੇ ਸੀ। ਸਿਰਫ ਇੱਕ ਸੀਟ ਹੈ ਜਿਹੜੀ ਬਠਿੰਡੇ ਦੀ ਲੋਕ ਸਭਾ ਸੀਟ ਬੀਬੀ ਹਰਸਿਮਰਤ ਕੌਰ ਬਾਦਲ ਉਹ ਜਿੱਤੇ ਸੀ, ਬਾਕੀ ਸੀਟਾਂ ਦੇ ਉੱਤੇ ਤਕਰੀਬਨ ਜ਼ਮਾਨਤਾਂ ਜ਼ਬਤ ਹੋਈਆਂ ਸੀ, ਜਿਸ ਤੋਂ ਬਾਅਦ ਪਾਰਟੀ ਦੇ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਸੀ ਜੋ ਅੱਜ ਤੱਕ ਜਾਰੀ ਹੈ।
ਤੇ ਇਸੇ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਖੁੰਡਾ ਦੋ ਕਾਂਗਰਸੀਆਂ ਨੂੰ ਭੇਟ ਕੀਤਾ ਗਿਆ ਕਿ ਤੁਸੀਂ ਇਕੱਠੇ ਕਰੋ, ਹੁਣ ਉਹਨਾਂ ਦੇ ਲਈ ਸਵਾਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਵਰਤੋਂ ਕੀਤੀ ਸੀ ਕਿ ਉਹ ਚੋਣ ਨਹੀਂ ਜਿੱਤੇ, ਕਿਤੇ 2027 ਕੀ ਹੁਣ ਕਾਂਗਰਸ ਜਿੱਤੇਗੀ ਖੁੰਡੇ ਦੇ ਜ਼ੋਰ ਦੇ ਉੱਤੇ? ਇਹ ਦੇਖਣਾ ਬੇਹੱਦ ਹੈ, ਕਿਉਂਕਿ ਕਾਂਗਰਸ ਦੇ ਲਈ ਇਹ ਤਾਂ ਦੇਖੋ ਖੁੰਡੇ ਦੀ ਨਾਲ ਤਾਂ ਇੱਕ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਵੀ ਹੋ ਸਕਦਾ, ਪਰ ਕਿਤੇ ਨਾ ਕਿਤੇ ਖੁੰਡੇ ਦੇ ਨਾਲੋਂ ਤਾਂ ਜਿਹੜੇ ਲੀਡਰ ਬੈਠੇ ਆ ਨਾ, ਜੇਕਰ ਉਹ ਇਕਜੁੱਟ ਹੋ ਗਏ ਤਾਂ ਕਾਂਗਰਸ ਤੇ ਜਿਹੜੀ ਅੰਦਰ ਘੁਸਰ ਮੁਸਰ ਸਟਾਰਟ ਹੋਈ ਵੀ ਨਾ ਥੋਈ ਸਾਹਿਬ, ਉਹ ਇਹੀ ਹੈ ਵੀ ਜਦੋਂ ਤੱਕ ਕਾਂਗਰਸ ਦੀ ਲੀਡਰਸ਼ਿਪ ਇੱਕ ਮੰਚ ਦੇ ਉੱਤੇ ਇਕੱਠੀ ਨਹੀਂ ਹੁੰਦੀ, ਉਦੋਂ ਤੱਕ ਕਾਂਗਰਸ ਪੰਜਾਬ ਦੀ ਸੱਤਾ ਦੇ ਵਿੱਚ ਨਹੀਂ ਆ ਸਕਦੀ। ਜਿਸ ਤਰ੍ਹਾਂ ਥੋਈ ਸਾਹਿਬ ਅੱਜ ਜੇਕਰ ਦੇਖਿਆ ਜਾਵੇ ਤਾਂ 16 ਤਰੀਕ ਹੈ ਅੱਜ, 16 ਜੂਨ, 19 ਜੂਨ ਨੂੰ ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਹੈ, ਜਿਹੜੀ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਨੇ, ਉਹਦੀ ਚੋਣ ਹੋ ਜਾਣੀ ਹੈ। 16 ਅੱਜ ਹੋ ਚੁੱਕੀ ਹੈ, ਇੱਕ ਦਿਨ ਦੋ ਦਿਨ ਰਹਿ ਚੁੱਕੇ ਨੇ ਚੋਣ ਜਾਬਤਾ ਜਿਹੜਾ ਸੀ ਚੋਣ ਪ੍ਰਚਾਰ ਬੰਦ ਹੋਣ ਵਾਸਤੇ। ਹਾਲੇ ਤੱਕ ਨਾ ਤਾਂ ਸੁਖਜਿੰਦਰ ਸਿੰਘ ਰੰਧਾਵਾ, ਨਾ ਹੀ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ, ਨਾ ਹੀ ਜਿਹੜੇ ਸੂਬਾ ਪ੍ਰਧਾਨ ਨੇ ਰਾਜਾ ਵੜਿੰਗ, ਉਹ ਉੱਥੇ ਇੱਕ ਵਾਰ ਵੀ ਨਹੀਂ ਪਹੁੰਚੇ। ਉਹਨਾਂ ਦੇ ਵੱਲੋਂ ਸੰਵਿਧਾਨ ਬਚਾਊ ਰੈਲੀ ਤਾਂ ਕੀਤੀ ਜਾ ਰਹੀ ਹੈ। ਲੋਕ ਤਾਂ ਇਹ ਵੀ ਗੱਲ ਕਰਦੇ ਆ ਕਿ ਸੰਵਿਧਾਨ ਬਚਾਊ ਰੈਲੀ ਤਾਂ ਤੁਸੀਂ ਬਾਅਦ ਚ ਕਰ ਲਿਓ, ਪਹਿਲਾਂ ਕਾਂਗਰਸ ਤਾਂ ਬਚਾ ਲਿਓ, ਕਾਂਗਰਸ ਤਾਂ ਇਕੱਠੀ ਕਰ ਲਿਓ। ਕਿ ਤੁਸੀਂ ਇਹ ਵੀ ਉਹ ਕਰਦੇ ਵੀ ਕਾਂਗਰਸ ਇਕੱਠੀ ਜਿਹੜੀ ਤੁਸੀਂ ਕਰੋਗੇ, ਕੋਈ ਇਹੋ ਜਿਹੀ ਰੈਲੀ ਵੀ ਕਰੋ ਵੀ ਜਿਸ ਮੰਚ ਦੇ ਉੱਤੇ ਇੱਕ ਸਟੇਜ ਉੱਤੇ ਖੜੇ ਹੋ ਜਾਣ। ਕਿ ਇੱਕ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਕਹਿ ਲਈਏ ਬਈ ਸਪੋਰਟ ਕੀਤੀ ਜਾ ਰਹੀ ਹੈ ਕਿ ਉਹ ਮੁੱਖ ਮੰਤਰੀ ਹੋਣਗੇ, ਅਸੀਂ ਉਹਦੀ ਸਪੋਰਟ ਦੇ ਵਿੱਚ ਕਰਾਂਗੇ, ਇੱਕ ਪਾਸੇ ਉਹਨਾਂ ਨੂੰ ਉਭਾਰਿਆ ਜਾ ਰਿਹਾ, ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਉਭਾਰਿਆ ਜਾ ਰਿਹਾ। ਇਸ ਵਕਤ ਇਹ ਜਿਹੜੀ ਗਹਿ ਗੱਚ ਕਾਂਗਰਸ ਦੇ ਵਿੱਚ ਇਹ ਸਿਖਰ ਤੇ ਹੈ। ਹੁਣ ਖੁੰਡਾ ਉਹਨਾਂ ਨੂੰ ਇਸ ਨੂੰ ਦੇ ਵਿੱਚ ਜੇਕਰ ਦੇਖਿਆ ਜਾਵੇ ਕੀ ਬਜ਼ੁਰਗਾਂ ਦਾ ਖੁੰਡਾ ਜਿਹੜਾ ਸੀ ਪੰਜਾਬ ਦੇ ਵਿੱਚ, ਕੀ ਹੁਣ ਪ੍ਰਤਾਪ ਸਿੰਘ ਬਾਜਵੇ ਦੇ ਵੱਲੋਂ ਭੇਟ ਕੀਤਾ ਗਿਆ ਖੁੰਡਾ ਕੀ ਹੁਣ ਕਾਂਗਰਸ ਨੂੰ ਇਕਜੁੱਟ ਕਰਨ ਦੇ ਵਿੱਚ ਕਾਮਯਾਬ ਹੋਵੇਗਾ? ਇਹ ਕਾਂਗਰਸ ਦੇ ਲਈ ਵੱਡਾ ਸਵਾਲ ਹੈ, ਕਿਉਂਕਿ ਤੁਸੀਂ ਸਾਹਿਬ ਜੇਕਰ ਕਾਂਗਰਸ ਇਕੱਠੀ ਨਹੀਂ ਹੁੰਦੀ ਤਾਂ ਕਾਂਗਰਸ ਹਾਈ ਕਮਾਂਡ ਨੂੰ ਵੀ ਪਤਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ। ਜਿਸ ਤਰ੍ਹਾਂ ਕਾਂਗਰਸ ਦੇ ਅੰਦਰ ਫੁੱਟ ਹੈ ਜਿਹੜੀ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਸਰਗਰਮੀ ਵਧਾਈ ਗਈ ਹੈ, ਉਹਨਾਂ ਦੇ ਵੱਲੋਂ ਵੀ ਆ ਕੇ ਜਿਹੜੀ ਗੱਲ ਕੀਤੀ ਗਈ ਹੈ ਕਿ ਮੈਂ ਨਾ ਤਾਂ ਜਿਹੜੀ ਸਿਆਸਤ ਹੈ ਆਪਣੇ ਨਿੱਜਤ ਲਈ ਨਹੀਂ ਕੀਤੀ, ਮੈਂ ਪੰਜਾਬ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਹੈ। ਉਹਨਾਂ ਨੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਕਾਂਗਰਸੀਆਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ, ਜਿੱਥੇ ਉਹਨਾਂ ਸਾਰਿਆਂ ਨੂੰ ਉਹਦੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ, ਤਾਂ ਉੱਥੇ ਉਹਨਾਂ ਨੇ ਮੌਜੂਦਾ ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ। ਜੇਕਰ ਨਵਜੋਤ ਸਿੰਘ ਸਿੱਧੂ ਉੱਥੇ ਜਾ ਸਕਦੇ ਨੇ, ਅੰਮ੍ਰਿਤਸਰ ਦੇ ਵਿੱਚ ਘੁੰਮ ਸਕਦੇ ਨੇ, ਕੀ ਨਵਜੋਤ ਸਿੰਘ ਸਿੱਧੂ ਅੱਜ ਜਾਂ ਕੱਲ ਫਿਰ ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਚੋਣ ਦੇ ਵਿੱਚ ਜਾਣਗੇ? ਕਿਉਂਕਿ ਜਿਹੜੇ ਉਹਨਾਂ ਦੀ ਪਤਨੀ ਹੈ ਨਵਜੋਤ ਕੌਰ ਸਿੱਧੂ, ਉਹ ਜ਼ਰੂਰ ਗਏ ਸੀ। ਜੇਕਰ ਨਵਜੋਤ ਸਿੰਘ ਸਿੱਧੂ ਚੋਣ ਦੇ ਵਿੱਚ ਇੱਕ ਦਿਨ ਵੀ ਜਾਂਦੇ ਨੇ ਤਾਂ ਇਹ ਚੋਣ ਹੈ ਜਿਹੜੀ ਉਹ ਕਾਂਗਰਸ ਦੇ ਲਈ ਬੜੇ ਸਵਾਲ ਖੜੇ ਕਰ ਦੇਵੇਗੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਕਾਂਗਰਸ ਦੇ ਵਿੱਚ ਬਣੇ ਹੋਏ ਨੇ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਹੜੀਆਂ ਇਹ ਗੱਲ ਕਹੀ ਜਾਂਦੀ ਉਹ ਜ਼ਿਆਦਾ ਬੋਲਦਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਹਮੇਸ਼ਾ ਇਹ ਗੱਲ ਕਹਿੰਦੇ ਆਏ ਨੇ ਥੋਈ ਸਾਹਿਬ ਬਈ ਇਹ ਸਾਡੇ ਕੋਲ ਵਿਜ਼ਨ ਤਾਂ ਹੋਵੇ ਨਾ, ਸਾਡੇ ਕੋਲ ਜਿਹੜਾ ਪੰਜਾਬ ਆਪਾਂ ਮੁਫਤਖੋਰੀ ਦੇ ਰਹੇ ਹਾਂ, ਉਹ ਪੰਜਾਬ ਦਾ ਪੈਸਾ ਕਿਵੇਂ ਕਿੱਥੋਂ ਲਿਆਵਾਂ, ਪੰਜਾਬ ਦੇ ਖਜ਼ਾਨੇ 'ਚ ਪੈਸਾ ਕਿੱਥੋਂ ਆਊਗਾ, ਉਹ ਪਾਲਿਸੀ ਦੇ ਉੱਤੇ ਉਹ ਲਗਾਤਾਰ ਕੰਮ ਕਰ ਰਹੇ ਨੇ। ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਾਂਗਰਸ ਦੇ ਵਿੱਚ, ਹੁਣ ਇਹ ਦੇਖਣਾ ਬੇਹੱਦ ਖਾਸ ਹੈ ਕਿ ਹੁਣ ਕਾਂਗਰਸ ਇਕਜੁੱਟ ਹੋਵੇਗੀ ਜਾਂ ਫਿਰ ਕੁਝ ਕਾਂਗਰਸੀਆਂ ਦਾ ਬੀਜੇਪੀ ਜਿਹੜਾ ਕਰਨਾ ਹੈ ਉਹ ਹੋਣ ਜਾ ਰਿਹਾ, ਜਾਂ ਫਿਰ ਕੋਈ ਹੋਰ ਆਪ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਾਂਗਰਸੀਆਂ ਦਾ ਬੀਜੇਪੀ ਕਰਨ ਹੋਇਆ ਸੀ, ਕਿਉਂਕਿ ਇਹ ਇਲਜ਼ਾਮ ਲਗਾਏ ਜਾਂਦੇ ਨੇ ਸੀ ਕਿ ਬੀਜੇਪੀ ਦੇ ਇਹ ਲੀਡਰ ਤਾਂ ਜਿਹੜੇ ਜਾਂ ਜਿਹੜੇ ਮਾਫ ਕਰਨਾ ਜਿਹੜੇ ਕਾਂਗਰਸ ਦੇ ਲੀਡਰ ਨੇ ਤਾਂ ਬੀਜੇਪੀ ਦੀ ਬੀ ਟੀਮ ਨੇ। ਕੀ ਕੁਝ ਪੰਜਾਬ ਕਾਂਗਰਸ ਦੇ ਵਿੱਚ ਬੀਜੇਪੀ ਦੀ ਬੀ ਟੀਮ ਬਣ ਕੇ ਕੁਝ ਲੀਡਰ ਕਾਂਗਰਸ ਦੇ ਪੰਜਾਬ ਦੀ ਮੌਜੂਦਾ ਸਥਿਤੀ ਦੇ ਵਿੱਚ ਸਿਆਸਤ ਦੇ ਵਿੱਚ ਕੰਮ ਕਰ ਰਹੇ ਨੇ? ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਾਹਿਬ ਬਹੁਤ ਵੱਡੇ ਪੱਧਰ ਦੇ ਉੱਤੇ ਫੇਰਬਦਲ ਹੋਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਜਿਹੜੀ ਪ੍ਰੀਤੀ ਮਲਹੋਤਰਾ ਹੈ, ਉਹ ਆਪ ਦਾ ਪੱਲਾ ਛੱਡ ਕੇ ਜਿਸ ਤਰ੍ਹਾਂ ਪਹਿਲਾਂ ਬਗਾਵਤ ਕਰਦੇ ਨੇ, ਫਿਰ ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ ਸੁਖਬੀਰ ਬਾਦਲ ਦੇ ਨਾਲ ਸਟੇਜ ਦੇ ਉੱਤੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਨੂੰ ਝਟਕਾ ਹੈ, ਕਿਉਂਕਿ ਇਹ ਵਰਕਰ ਉਹ ਸੀ ਜਿਹੜੇ ਮੁੱਢ ਤੋਂ ਜੁੜੇ ਹੋਏ ਸੀ, ਜਿਨ੍ਹਾਂ ਨੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ। ਪਰ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਤੇ ਝਟਕੇ ਲੱਗਣਗੇ, ਕਿਉਂਕਿ ਅੱਜ ਦੇਖੋ ਚੋਣਾਂ ਤੋਂ ਪਹਿਲਾਂ ਤੁਸੀਂ ਪਹਿਲਾਂ ਵੀ ਦੇਖਿਓ ਝਟਕੇ ਲੱਗਦੇ ਜ਼ਰੂਰ ਦੇਖੇ ਹੋਣਗੇ, ਪਰ ਉਸ ਤੋਂ 1.5 ਸਾਲ ਪਹਿਲਾਂ ਹੀ ਵੱਡੇ ਪੱਧਰ ਦੇ ਉੱਤੇ ਜਿਸ ਤਰ੍ਹਾਂ ਦੇ ਖਿਲਾਫ ਪਏ ਹੋਏ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ। ਹੁਣ ਦੇਖਣਾ ਇੱਥੇ ਇਹੀ ਖਾਸ ਹੈ ਤੁਸੀਂ ਸਾਹਿਬ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕਾਂਗਰਸ ਇਕਜੁੱਟ ਹੋਵੇਗੀ ਜਾਂ ਫਿਰ ਨਹੀਂ। ਜੀ ਤੁਸੀਂ ਸਾਹਿਬ।
ਬੱਲੋਪੁਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਖੂੰਡਾ ਜਿਹੜਾ ਸਾਡੀ ਵਿਰਾਸਤ ਦੇ ਨਾਲ ਉਹਦਾ ਸੰਬੰਧ ਹੈ, ਪਰੰਤੂ ਸਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਖੂੰਡੇ ਦੀ ਰਾਜਨੀਤੀ ਤੋਂ ਜ਼ਿਆਦਾ ਬਿਹਤਰ ਇਹ ਹੋਏਗਾ ਕਿ ਕਾਂਗਰਸ ਪਾਰਟੀ ਲੋਕ ਮੁੱਦੇ ਨੇ ਜਿਹੜੇ, ਕਿਉਂਕਿ ਅੱਜ ਪੰਜਾਬ ਦੇ ਅੰਦਰ ਮੁੱਦੇ ਬਹੁਤ ਨੇ, ਉਹਨਾਂ ਨੂੰ ਐਡਰੈਸ ਕਰੇ ਔਰ ਗਰਾਊਂਡ ਤੇ ਜਾ ਕੇ ਲੋਕਾਂ ਨੂੰ ਲਾਮਬੰਦ ਕਰੇ ਤਾਂ ਜ਼ਿਆਦਾ ਵਧੀਆ ਹੋਵੇਗਾ।
ਜੀ।